ਸੰਗਰੂਰ ਦੇ ਸੁਨਾਮ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਸੀਐਮ ਭਗਵੰਤ ਮਾਨ ਚੋਣ ਪ੍ਰਚਾਰ ਕਰਨ ਪਹੁੰਚੇ। ਵਰਕਰਾਂ ਨੂੰ ਸੰਬੋਧਨ ਕਰਦਿਆਂ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਨੂੰ ਯਾਦ ਹੈ ਕਿ 2024 ਵਿੱਚ ਕਿਵੇਂ ਸੰਗਰੂਰ ਦੇ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਸੀ। ਹੁਣ ਸਾਲ 2024 ਵਿੱਚ ਮੈਂ ਚਾਹੁੰਦਾ ਹਾਂ ਕਿ ਮੀਤ ਹੇਅਰ ਮੇਰਾ ਰਿਕਾਰਡ ਤੋੜ ਕੇ ਲੋਕ ਸਭਾ ਚੋਣਾਂ ਜਿੱਤਣ। ਉਹਨਾਂ ਨੂੰ ਇੱਥੇ ਕੋਈ ਰੈਲੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਭਗਵੰਤ ਮਾਨ ਨੇ ਕਿਹਾ ਕਿ ਹੁਣ ਲੋਕ ਖੁਦ ਹੀ ਆਮ ਆਦਮੀ ਪਾਰਟੀ ਦੇ ਲੀਡਰਾਂ ਲਈ ਪ੍ਰਚਾਰ ਕਰ ਰਹੇ ਹਨ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਤੇ ਵੀ ਨਿਸ਼ਾਨੇ ਸਾਧੇ।
ਉਹ ਇੱਕ ਆਇਆ ਹੋਇਆ ਹੁਣ, ਉਹ ਉਧਰੋਂ ਆਇਆ ਆਪਣਾ ਉੱਥੋਂ ਭੁਲੱਥ ਵਾਲੇ ਪਾਸਿਓਂ, ਉਹ ਇੱਥੇ ਆ ਕੇ ਤੁਰਿਆ ਫਿਰਦਾ। ਲੈ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਤੜਕੇ ਉਹ, ਕਦੇ ਕਿਸੇ ਪਾਰਟੀ 'ਚ, ਕਦੇ 6 ਪਾਰਟੀਆਂ ਬਦਲ ਲੀਆਂ, 6। ਹੁਣ ਤਾਂ ਦੂਹਰ ਕਰਦਾ ਫਿਰਦਾ, ਮੈਂ ਦੂਜੀ ਵਾਰੀ ਕਾਂਗਰਸ 'ਚ ਆਇਆ। ਜੇ ਆਪਾਂ ਤਵੀਆਂ ਨਾਲ ਦੂਹਰ ਨਹੀਂ ਕਰਦੇ, ਹੁਣ ਦੂਹਰ ਕਰਦਾ ਫਿਰਦਾ ਤੇ ਉਹ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ, ਤੂੰ ਬੋਲੇਂਗਾ? ਇਹ ਤਾਂ ਐਂ ਲੱਗਦਾ ਜਿਵੇਂ ਉਸਾਮਾ ਬਿਨ ਲਦੇਨ ਮੋਮਬੱਤੀਆਂ ਦਾ ਮਾਰਚ ਕੱਢਦਾ ਹੋਵੇ ਵੀ ਸ਼ਾਂਤੀ ਰੱਖਣੀ ਹੈ, ਉਹ ਬੋਲੀ ਜਾਂਦੇ। ਦੱਸੋ ਉਹ ਭਰਾ ਮੇਰਿਓ, ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ 'ਚ ਕਿਵੇਂ ਕੱਟ ਗਿਆ ਇਹ। ਮੈਂ ਵਿਧਾਨ ਸਭਾ 'ਚ ਪੁੱਛਿਆ ਸੀ, ਮੈਂ ਕਿਹਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ? ਮੈਂ ਕਿਹਾ ਇੱਧਰ ਜੇ ਇਕੱਲਾ ਜੀ ਬੈਠਾ ਹੈ, ਕਾਂਗਰਸ 'ਚ ਹੈ ਨਹੀਂ। ਸੋ ਵੀਰੋ, ਇਹ ਤਿੰਨ ਚਾਰ ਇਹੋ ਜਿਹੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨੇ, ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਆਪਾਂ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਆ, ਕਿਹੜੀ ਪਾਰਟੀ ਵੱਲੋਂ ਬੋਲਣਾ ਹੈ। ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ 'ਚ ਨੇ ਇਹ। ਸੋ ਵੀਰੋ, ਇਹ ਤਾਂ ਉਹ ਗੱਲ ਹੋ ਗਈ, ਕਿਤੇ ਇਦਾਂ ਦਾ ਮਾਹੌਲ ਸੀ ਵੋਟਾਂ ਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ 'ਚੋਂ ਬੋਲਦੇ ਹਾਂ, ਸਾਡੇ ਦਫ਼ਤਰ 'ਚ ਅੱਗ ਲੱਗ ਗਈ, ਵਿਰੋਧੀਆਂ ਦੀ ਚਾਲ ਹੈ, ਸਾਡੇ ਸਾਰੇ ਝੰਡੇ, ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ, ਇਹ ਤਾਂ ਸਾਰੇ ਹੀ ਮੱਚ ਜਾਣਗੇ, ਇਲੈਕਸ਼ਨ ਹਾਰ ਜਾਣਗੇ, ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ। ਚਲੋ ਜੀ, 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ, ਕੋਈ ਕਹਿੰਦਾ ਕੋਈ ਅੱਗ ਬੁਝਾਊ ਜੰਤਰ ਭੇਜਣ ਦੀ ਲੋੜ ਨਹੀਂ। ਉਹ ਕਹਿੰਦੇ ਕੀ ਗੱਲ ਜੀ, ਅੱਗ ਤੇ ਕਾਬੂ ਪਾ ਲਿਆ? ਕਹਿੰਦਾ ਨਹੀਂ, ਅੱਗ ਤੇ ਨਹੀਂ ਕਾਬੂ ਪਾਇਆ, ਮੈਂ ਹੀ ਪਾਰਟੀ ਬਦਲ ਲਈ। ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ, ਮੱਚਣ ਦੋ, ਸੜਨ ਦੋ। ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ। ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ, ਅਮੀਤ ਨੇ ਕਹਿਤਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ, ਕਹਿੰਦਾ ਛਾਜਲੀ, ਘਰਾਚੋਂ, ਸੰਘਰੇੜੀ, ਕੋਈ ਹੋਰ ਵੀ ਬੋਲੋ ਯਾਰ। ਫਿਰ ਕਹਿੰਦਾ ਧੂਰੀ, ਮੂਣਕ, ਸੰਗਰੂਰ। ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ, ਸੁਨਾਮ ਪਿੰਡ ਹੈ।
ਧੂਰੀ ਵੀ ਪਿੰਡ ਹੈ। ਲੈ ਦੱਸ, 10 ਪਿੰਡਾਂ ਦੇ ਨਾਂ ਨਹੀਂ ਬੋਲਣੇ ਆਉਂਦੇ, ਆ ਗਏ ਤੁਸੀਂ ਇੱਥੇ ਸਾਡੇ ਲੋਕਾਂ ਦਾ, ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣ। ਸੋ ਵੀਰੋ, ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦਿਓ ਕਿ ਅਸੀਂ ਆਪਣੇ ਧੀਆਂ ਪੁੱਤਾਂ ਦੇ ਨਾਲ ਆ। ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲੇ ਹੈ, ਸ਼ਹੀਦ ਊਧਮ ਸਿੰਘ ਕਾਲਜ ਦੇ ਸਟੂਡੈਂਟ ਕੋਲੇ ਹੈ, ਮੇਰੇ ਨਾਨਕੇ ਨੇ ਇੱਥੇ। ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲੇ ਹੈ, ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ, ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤ ਮਾਨ ਆ ਜੇ, ਕੇਜਰੀਵਾਲ ਆ ਜੇ। ਸੋ ਵੀਰੋ, ਦੋਨੇ ਹੱਥ ਉੱਪਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ। ਇਨਕਲਾਬ! ਥੋੜਾ ਜਿਹਾ ਹੋਰ ਉੱਚੀ, ਇੱਥੇ ਹੀ ਫਿਰਦਾ ਹੋਣਾ, ਉਹਨੂੰ ਕਿਹੜਾ ਪਿੰਡਾਂ ਦਾ ਪਤਾ, ਕਿਤੇ ਇੱਧਰ ਹੀ ਫਿਰਦਾ ਹੋਣਾ। ਲੈ ਉਹਨੂੰ ਸ਼ਰਤ ਲਾ ਲਓ, ਤੁਸੀਂ ਸ਼ਰਤ ਲਾ ਲਓ। ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਿਸ਼ੌਰ ਹੋਰੀ ਤਾਂ ਫਿਰ ਅੰਦਰ ਨੇ। ਲੈ ਉਹਨੂੰ ਐਂ ਕਰਦੇ ਆ, ਗੋਬਿੰਦਗੜ੍ਹ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ, ਉਹਨੂੰ ਕਹੇ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ। 10 ਬੰਦੇ ਨੂੰ ਪੁੱਛੂ, ਬਾਈ ਜੀ ਸੰਗਰੂਰ ਜਾਣਾ ਸੀ, ਕਿੱਧਰ ਨੂੰ ਜਾਂਦੀ ਹੈ ਰਾਹ? ਭਾਈ ਕੀ ਪਿਸ਼ੌਰ ਤਾਂ ਫੇਰ ਅੰਦਰ ਹੈ, ਪਾਪੜੇ ਬੱਲਰੇ ਤਾਂ ਦੂਰ ਨੇ, ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ, ਉਹ ਇੱਧਰਲੇ ਪਾਸੇ ਸਮੁੰਦਗੜ੍ਹ ਛੰਨਾ ਆ, ਇੱਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਇਹ ਤਾਂ ਬਹੁਤ ਦੂਰ ਨੇ। ਆ ਸ਼ਾਦੀ ਹਰੀ, ਆ ਰਾਇ ਧਰਾਣਾ, ਇਹਨਾਂ ਨਾਂ ਤਾਂ ਅੰਗਰੇਜ਼ੀ 'ਚ ਲਿਖ ਕੇ ਵੀ ਦੇ ਦਈਏ ਤਾਂ ਵੀ ਨਹੀਂ ਪੜ੍ਹੇ ਜਾਣੇ ਉਹ ਤੋਂ। ਐਂ ਕਰਨਾ ਚਾਹੁੰਦੇ ਤੁਸੀਂ ਸਾਡੇ ਸੰਗਰੂਰਾਂ ਨੂੰ ਐਂ ਸਮਝਦੇ ਹੋ ਵੀ ਐਂ ਪਾ ਦੇਣੇ ਹੁੰਦੇ ਅਸੀਂ ਵੋਟ?
ਪੰਜਾਬ ਵਿੱਚ 10 ਮਈ ਨੂੰ ਇੱਕ ਵਾਰ ਮੁੜ ਤੋਂ ਪੰਜਾਬ ਦਾ ਮੌਸਮ ਬਦਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਤੇਜ਼ ਹਵਾਵਾਂ ਦੇ ਨਾਲ ਬਿਜਲੀ ਚਮਕੇਗੀ, ਹਾਲਾਂਕਿ ਮੀਂਹ ਦੀ ਭਵਿੱਖਬਾਣੀ ਨਹੀਂ ਕੀਤੀ ਗਈ। ਇਸ ਤੋਂ ਪਹਿਲਾਂ 9 ਮਈ ਤੱਕ ਮੌਸਮ ਪੂਰੀ ਤਰ੍ਹਾਂ ਨਾਲ ਸਾਫ਼ ਰਹੇਗਾ। ਪੰਜਾਬ ਵਿੱਚ ਵੱਧ ਤੋਂ ਵੱਧ ਤਾਪਮਾਨ 40 ਡਿਗਰੀ ਪਾਰ ਕਰ ਗਿਆ ਹੈ। ਲੁਧਿਆਣਾ ਵਿੱਚ ਵੱਧ ਤੋਂ ਵੱਧ ਤਾਪਮਾਨ 40.9 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਫਰੀਦਕੋਟ, ਮੋਹਾਲੀ ਦਾ ਪਾਰਾ 40 ਦੇ ਨਜ਼ਦੀਕ ਪਹੁੰਚ ਗਿਆ। ਲੁਧਿਆਣਾ ਵਿੱਚ ਲੋਕ ਸਭਾ ਚੋਣਾਂ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸੰਸਦ ਮੈਂਬਰ ਰਵਨੀਤ ਬਿੱਟੂ ਦੀ ਇੱਕ ਦੂਜੇ ਨੂੰ ਜੱਫੀ ਪਾਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦਰੇਸੀ ਮੈਦਾਨ ਨੇੜੇ ਇੱਕ ਸਕੂਲ ਵਿੱਚ ਕਰਵਾਏ ਗਏ ਬਾਬਾ ਖਾਟੂ ਸ਼ਾਮ ਦੇ ਜਾਗਰਣ ਦੀ ਹੈ। ਜਾਗਰਣ ਵਿੱਚ ਭਜਨ ਗਾਇਕ ਕਨ੍ਹਈਆ ਮਿੱਤਲ ਨੇ ਭਜਨ ਗਾਇਆ। ਇਸ ਦੌਰਾਨ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਅਤੇ ਕਾਂਗਰਸੀ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੱਫੀ ਪਾਈ। ਕਨ੍ਹਈਆ ਮਿੱਤਲ ਨੇ ਜਾਗਰਣ ਦੇ ਮੰਚ ਤੋਂ ਸਾਫ਼ ਕਿਹਾ ਕਿ ਉਹ ਕਿਸੇ ਇੱਕ ਆਗੂ ਦੇ ਹੱਕ ਵਿੱਚ ਕੋਈ ਭਜਨ ਨਹੀਂ ਗਾ ਰਹੇ। ਉਹਨਾਂ ਲਈ ਚੋਣਾਂ ਵਿੱਚ ਹਿੱਸਾ ਲੈਣ ਵਾਲੇ ਸਾਰੇ ਉਮੀਦਵਾਰ ਇੱਕ ਬਰਾਬਰ ਹਨ।
पंजाब सजाएंगे, पंजाब सजाया था, पंजाब सजाएंगे, पंजाब सजाया था, पंजाब सजाएंगे, पंजाब सजाया था, पंजाब सजा।
ਆ ਜਿਹੜੇ ਬੋਲਦੇ ਫਿਰਦੇ ਨੇ, ਉਹ ਇੱਕ ਆਇਆ ਹੋਇਆ ਹੁਣ, ਉਹ ਉਧਰੋਂ ਆਇਆ ਆਪਣਾ ਉੱਥੋਂ ਭੁਲੱਥ ਵਾਲੇ ਪਾਸਿਓਂ, ਉਹ ਇੱਥੇ ਆ ਕੇ ਤੁਰਿਆ ਫਿਰਦਾ। ਲੈ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਤੜਕੇ ਉਹ, ਕਦੇ ਕਿਸੇ ਪਾਰਟੀ 'ਚ, ਕਦੇ 6 ਪਾਰਟੀਆਂ ਬਦਲ ਲੀਆਂ, 6। ਹੁਣ ਤਾਂ ਦੂਹਰ ਕਰਦਾ ਫਿਰਦਾ, ਮੈਂ ਦੂਜੀ ਵਾਰੀ ਕਾਂਗਰਸ 'ਚ ਆਇਆ। ਜੇ ਆਪਾਂ ਤਵੀਆਂ ਨਾਲ ਦੂਹਰ ਨਹੀਂ ਕਰਦੇ, ਹੁਣ ਦੂਹਰ ਕਰਦਾ ਫਿਰਦਾ ਤੇ ਉਹ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ, ਤੂੰ ਬੋਲੇਗਾ? ਇਹ ਤਾਂ ਐਂ ਲੱਗਦਾ ਜਿਵੇਂ ਉਸਾਮਾ ਬਿਨ ਲਦੇਨ ਮੋਮਬੱਤੀਆਂ ਦਾ ਮਾਰਚ ਕੱਢਦਾ ਹੋਵੇ, ਸ਼ਾਂਤੀ ਰੱਖਣੀ ਹੈ, ਉਹ ਬੋਲੀ ਜਾਂਦੇ। ਦੱਸੋ ਉਹ ਭਰਾ ਮੇਰਿਓ, ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ 'ਚ ਕਿਵੇਂ ਕੱਟ ਗਿਆ ਇਹ। ਮੈਂ ਵਿਧਾਨ ਸਭਾ 'ਚ ਪੁੱਛਿਆ ਸੀ, ਮੈਂ ਕਿਹਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ? ਮੈਂ ਕਿਹਾ ਇੱਧਰ ਜੇ ਕੱਲਾ ਜੀ ਬੈਠਾ ਹੈ, ਕਾਂਗਰਸ 'ਚ ਹੈ ਨਹੀਂ। ਸੋ ਵੀਰੋ, ਇਹ ਤਿੰਨ ਚਾਰ ਇਹੋ ਜਿਹੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨੇ, ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਆਪਾਂ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਆ, ਕਿਹੜੀ ਪਾਰਟੀ ਵੱਲੋਂ ਬੋਲਣਾ। ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ 'ਚ ਨੇ ਇਹ। ਸੋ ਵੀਰੋ, ਇਹ ਤਾਂ ਉਹ ਗੱਲ ਹੋ ਗਈ, ਕਿਤੇ ਇਦਾਂ ਦਾ ਮਾਹੌਲ ਸੀ ਵੋਟਾਂ ਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ 'ਚੋਂ ਬੋਲਦੇ ਆ, ਸਾਡੇ ਦਫ਼ਤਰ 'ਚ ਅੱਗ ਲੱਗ ਗਈ, ਵਿਰੋਧੀਆਂ ਦੀ ਚਾਲ ਹੈ, ਸਾਡੇ ਸਾਰੇ ਝੰਡੇ, ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ, ਇਹ ਤਾਂ ਸਾਰੇ ਹੀ ਮੱਚ ਜਾਣਗੇ, ਇਲੈਕਸ਼ਨ ਹਾਰ ਜਾਣਗੇ, ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ। ਚਲੋ ਜੀ, 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ, ਕੋਈ ਕਹਿੰਦਾ ਕੋਈ ਅੱਗ ਬੁਝਾਊ ਜੰਤਰ ਭੇਜਣ ਦੀ ਲੋੜ ਨਹੀਂ। ਉਹ ਕਹਿੰਦੇ ਕੀ ਗੱਲ ਜੀ, ਅੱਗ ਤੇ ਕਾਬੂ ਪਾ ਲਿਆ? ਕਹਿੰਦਾ ਨਹੀਂ, ਅੱਗ ਤੇ ਨਹੀਂ ਕਾਬੂ ਪਾਇਆ, ਮੈਂ ਹੀ ਪਾਰਟੀ ਬਦਲ ਲਈ। ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ, ਮੱਚਣ ਦੋ, ਸੜਨ ਦੋ। ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ। ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ। ਅਮੀਤ ਨੇ ਕਹਿਤਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ, ਕਹਿੰਦਾ ਛਾਜਲੀ, ਘਰਾਚੋਂ, ਸੰਘਰੇੜੀ, ਕੋਈ ਹੋਰ ਵੀ ਬੋਲੋ ਯਾਰ। ਫਿਰ ਕਹਿੰਦਾ ਧੂਰੀ, ਮੂਣਕ, ਸੰਗਰੂਰ। ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ, ਸੁਨਾਮ ਪਿੰਡ ਹੈ, ਧੂਰੀ ਵੀ ਪਿੰਡ ਹੈ। 10 ਪਿੰਡਾਂ ਦੇ ਨਾਂ ਨਹੀਂ ਬੋਲਣੇ ਆਉਂਦੇ, ਆ ਗਏ ਤੁਸੀਂ ਇੱਥੇ ਸਾਡੇ ਲੋਕਾਂ ਦਾ, ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣ। ਸੋ ਵੀਰੋ, ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦਿਓ ਕਿ ਅਸੀਂ ਆਪਣੇ ਧੀਆਂ ਪੁੱਤਾਂ ਦੇ ਨਾਲ ਆ। ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲੇ ਹੈ, ਸ਼ਹੀਦ ਊਧਮ ਸਿੰਘ ਕਾਲਜ ਦੇ ਸਟੂਡੈਂਟ ਕੋਲੇ ਹੈ, ਮੇਰੇ ਨਾਨਕੇ ਨੇ ਇੱਥੇ। ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲੇ ਹੈ, ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ, ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤ ਮਾਨ ਆ ਜੇ, ਕੇਜਰੀਵਾਲ ਆ ਜੇ। ਸੋ ਵੀਰੋ, ਦੋਨੇ ਹੱਥ ਉੱਪਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ। ਇਨਕਲਾਬ, ਥੋੜਾ ਜਿਹਾ ਹੋਰ ਉੱਚੀ, ਇੱਥੇ ਹੀ ਫਿਰਦਾ ਹੋਣਾ, ਉਹਨੂੰ ਕਿਹੜਾ ਪਿੰਡਾਂ ਦਾ ਪਤਾ, ਕਿਤੇ ਇੱਧਰ ਹੀ ਫਿਰਦਾ ਹੋਣਾ। ਲੈ ਉਹਨੂੰ ਸ਼ਰਤ ਲਾ ਲਓ, ਤੁਸੀਂ ਸ਼ਰਤ ਲਾ ਲਓ। ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਿਸ਼ੌਰ ਹੋਰੀ ਤਾਂ ਫਿਰ ਅੰਦਰ ਨੇ। ਲੈ ਉਹਨੂੰ ਐਂ ਕਰਦੇ ਆ, ਗੋਬਿੰਦਗੜ੍ਹ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ, ਉਹਨੂੰ ਕਹ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ। 10 10 ਬੰਦਿਆਂ ਨੂੰ ਪੁੱਛੂ, ਬਾਈ ਜੀ ਸੰਗਰੂਰ ਜਾਣਾ ਸੀ, ਕਿੱਧਰ ਨੂੰ ਜਾਂਦੀ ਹੈ ਰਾਹ? ਭਾਈ ਕੀ ਪਿਸ਼ੌਰ ਤਾਂ ਫੇਰ ਅੰਦਰ ਹੈ, ਪਾਪੜੇ ਬੱਲਰੇ ਤਾਂ ਦੂਰ ਨੇ, ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ, ਉਹ ਇਧਰਲੇ ਪਾਸੇ ਸਮੁੰਦਗੜ੍ਹ ਛੰਨਾ ਆ, ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਇਹ ਤਾਂ ਬਹੁਤ ਦੂਰ ਨੇ। ਆ ਸ਼ਾਦੀ ਹਰੀ ਆ, ਰਾਇ ਧਰਾਣਾ, ਇਹਨਾਂ ਨਾਂ ਤਾਂ ਅੰਗਰੇਜ਼ੀ 'ਚ ਲਿਖ ਕੇ ਵੀ ਦੇ ਦਈਏ ਤਾਂ ਵੀ ਨਹੀਂ ਪੜ੍ਹੇ ਜਾਣੇ ਉਹ ਤੋਂ। ਐਂ ਕਰਨਾ ਚਾਹੁੰਦੇ ਤੁਸੀਂ ਸਾਡੇ ਸੰਗਰੂਰਾਂ ਨੂੰ, ਐਂ ਸਮਝਦੇ ਹੋ ਵੀ ਐਂ ਪਾ ਦੇਣੇ ਹੁੰਦੇ ਅਸੀਂ ਵੋਟ? ਸੋ ਵੀਰੋ, ਇਨਕਲਾਬੀ ਸੋਚ ਦੇ ਮਾਲਕੋ, ਬਸ ਇਸ ਵਾਰ ਮਾਣ ਰੱਖੋ, ਇੱਜ਼ਤ ਰੱਖੋ। ਮੈਂ ਤੁਹਾਡਾ ਕੰਮ 1 ਜੂਨ ਨੂੰ ਖਤਮ ਹੋ ਜਾਊਗਾ, ਤੁਸੀਂ 1 ਜੂਨ ਨੂੰ ਫਰਜ਼ ਨਿਭਾ ਦੋਗੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਵਾਰੀ ਮੇਰੀ ਹੋਊਗੀ, ਮੇਰੀ ਟੀਮ ਦੀ ਹੋਊਗੀ। ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ, ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ, ਰੰਗਲਾ ਪੰਜਾਬ ਬਣਾਤਾ, ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ, ਕਿਉਂਕਿ ਮੈਂ ਸੱਚ ਬੋਲਦਾ, ਮੈਂ ਦਿਲੋਂ ਸੱਚ ਬੋਲਦਾ, ਮੈਂ ਕੋਈ ਝੂਠ ਬੋਲਦਾ ਨਹੀਂ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਬੈਠਾ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠ ਗਏ, ਇਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਨੇ, ਤੁਹਾਡਾ ਦਿਮਾਗ ਨਹੀਂ ਖਰਾਬ ਹੋਇਆ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਤੁਸੀਂ ਮੈਨੂੰ 17.5 ਸਾਲ ਦੇ ਨੂੰ ਹੀ ਕੁਲਫੀ ਗਰਮਾ ਗਰਮ ਰਹੀ, ਤੁਸੀਂ ਤਾਂ ਮੈਨੂੰ ਸਟਾਰ ਬਣਾਤਾ ਸੀ, ਮਸ਼ਹੂਰ ਕਰਤਾ ਸੀ। ਉਦੋਂ ਵੱਡਾ ਹੁਣ ਮਾਣ ਸਤਿਕਾਰ ਹੋਰ ਕੀ ਹੋਊਗਾ? ਹੁਣ ਤਾਂ ਇੱਕੋ ਹੀ ਚਾਅ ਹੈ ਕਿ ਲੋਕਾਂ ਦੇ ਕੰਮ ਆਈਏ। ਮੇਰੀ ਪੈਨ ਨਾਲ ਸਾਈਨ ਕਰਕੇ ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ ਤਾਂ ਵੱਡਾ ਪੁੰਨ ਕੋਈ ਨਹੀਂ। ਮੇਰੇ ਕਰਕੇ ਕਿਸੇ ਦੇ ਘਰ ਦੇ ਚੁੱਲ੍ਹੇ ਦੀ ਅੱਗ ਬਚਦੀ ਹੋਵੇ ਤਾਂ ਵੱਡਾ ਪੁੰਨ ਕੋਈ ਨਹੀਂ। ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਨੌਕਰੀਆਂ ਸਾਡੇ ਵਲੰਟੀਅਰਾਂ ਵਾਸਤੇ, ਹਜ਼ਾਰਾਂ ਅਹੁਦੇ ਇੰਤਜ਼ਾਰ ਕਰ ਰਹੇ ਨੇ। ਤੁਸੀਂ, ਮੈਨੂੰ ਸਭ ਪਤਾ ਹੈ, ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਮੋਟਰਸਾਈਕਲ ਲਾਉਂਦੇ ਹੋ, ਕੱਲੇ ਕੱਲੇ ਇਨਕਲਾਬ ਜਿੰਦਾਬਾਦ ਦੇ ਨਾਰੇ ਦਾ ਮੁੱਲ ਪਾਉਂਗਾ। ਮੈਂ ਕਿਰਤ ਨਹੀਂ ਹੈਗਾ, ਮੈਂ ਉਦਾਂ ਦਾ ਨਹੀਂ ਹੈਗਾ ਕਿ ਮੈਂ ਭੁੱਲ ਜਾਂ ਵਰਕਰਾਂ ਨੂੰ। ਅਸੀਂ ਮਿਹਨਤ ਕਰਨ ਵਾਲਿਆਂ ਨੂੰ ਵਿੱਚੋਂ ਚੱਕ ਲੈਂਦੇ ਆਏ, ਤੇ ਉਹਨਾਂ ਨੂੰ ਵੀ ਕਈ ਵਾਰੀ ਲੋਕ ਦੱਸਦੇ ਨਾ, ਤੈਨੂੰ ਚੇਅਰਮੈਨ ਲਾਤਾ, ਉਹ ਤੈਨੂੰ ਆਹ ਅਹੁਦਾ ਦੇਤਾ, ਉਹ ਕਹਿੰਦਾ ਅੱਛਾ ਜੀ, ਮੈਂ ਤਾਂ ਕਦੇ ਕਦੇ ਕਿਹਾ ਨਹੀਂ। ਸੋ ਮਿਹਨਤ ਕਰਦੇ ਰਹੋ, ਤੁਹਾਡੀ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਰਾਸ ਆਊਗੀ। ਮੈਂ ਇੱਕ ਵਾਰੀ ਫੇਰ ਇਹ ਗੱਲ ਕਲੀਅਰ ਕਰ ਦੇਣਾ, ਕੋਈ ਕਹਿੰਦੇ ਅਫਵਾਹਾਂ ਫੈਲਾਈ ਜਾਂਦੇ ਆ ਵੀ 126 ਜਿਹੜੀ ਝੋਨਾ ਉਹ ਚੱਕਣਾ ਨਹੀਂ, ਬਲਕਿ ਚੱਕਣੀ 126 ਹੈ। ਮੈਂ ਤਾਂ ਕਹਿਣਾ 126, 127, 128, 129। ਬਾਸਮਤੀ 5000 ਤੋਂ ਉੱਪਰ ਗਈ ਹੈ। ਸੋ ਖੇਤੀ ਦਾ ਮੇਰੇ ਕੋਲ ਐ ਗਿਣੇ ਪਏ ਨੇ ਅੰਕੜੇ, ਕਿਉਂਕਿ ਮੈਂ ਦਿਨ ਰਾਤ ਇਹੀ ਕੰਮ ਕਰਦਾ। ਮੈਂ ਪੰਜਾਬ ਨੂੰ ਘਾਟੇ 'ਚ ਵੀ ਨਹੀਂ ਜਾਣ ਦੇਣਾ ਤੇ ਮੈਂ ਪੰਜਾਬ ਦੇ ਖਜ਼ਾਨੇ ਨੂੰ ਵੀ ਭਰਨਾ ਤੇ ਨਾਲ ਨਾਲ ਸਹੂਲਤਾਂ ਵੀ ਪੰਜਾਬੀਆਂ ਨੂੰ ਦੇਣੀਆਂ ਨੇ। ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਹੈਰਾਨ ਹੋਵੋਗੇ ਤੇ ਆਹ ਕੰਮ ਵੀ ਪੰਜਾਬ 'ਚ ਹੋ ਸਕਦਾ ਯਾਰ, ਅੱਛਾ ਯਾਰ, ਆਹ ਤਾਂ ਸੋਚਿਆ ਹੀ ਨਹੀਂ ਸੀ ਕਦੇ, ਕਿਉਂਕਿ 70 ਸਾਲ ਤੋਂ ਅਸੀਂ ਕਦੇ ਸੋਚਿਆ ਨਹੀਂ ਸੀ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਕਰਦਾ, ਗਰਮੀ ਦੇ ਬਾਵਜੂਦ ਆਏ ਹੋ। ਮੈਂ ਹੁਣ ਝਨੀਰ ਜਾਣਾ ਹੈ ਸਰਦੂਲਗੜ੍ਹ ਚ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੇਰਾ ਹੌਸਲਾ ਵਧਾ ਦਿਓ ਤਾਂ ਕਿ ਮੈਨੂੰ ਲੱਗੇ ਕਿ ਹਾਂ, ਪਿੰਡ ਵਾਲੇ ਪਾਸਿਓਂ, ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ। ਇਨਕਲਾਬ, ਇਨਕਲਾਬ।